ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Jaspreet Punjabi boutique ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਗਲੇ ਦਾ ਡਿਜ਼ਾਈਨ। ਆਪਾਂ ਗਲਾ ਬਣਾਵਾਂਗੇ, ਗਲਾ ਤਾਂ ਸਿੰਪਲ ਤਰੀਕੇ ਨਾਲ ਹੀ ਬਣਾਵਾਂਗੇ। ਪਹਿਲਾਂ ਆ ਉੱਪਰ ਲੈਸ ਲਾਵਾਂਗੇ, ਲੈਸ ਲਾ ਕੇ ਡਿਜ਼ਾਈਨ ਕਰਾਂਗੇ ਗਲੇ ਨੂੰ। ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਬਣਾਵਾਂਗੇ। ਕਮੀਜ਼ ਆਪਾਂ ਰੈਡੀ ਕਰ ਲਿਆ ਜੀ, ਲਾਈਨਿੰਗ ਲਾ ਕੇ, ਪਲੋਈਆਂ ਪਾ ਕੇ, ਤੇ ਹੁਣ ਇਹਦਾ ਬਣਾਉਣਾ ਆਪਾਂ ਗਲਾ। ਗਲਾ ਬਣਾਵਾਂਗੇ, ਇਹਨੂੰ ਤੁਸੀਂ ਕੀ ਕਹੋਗੇ, ਤਿੰਨ ਚੁੰਡਾ ਜਾਂ ਗਲਾ। ਤੇ ਇਹ ਗਲਾ ਤਾਂ ਆਪਾਂ ਉਵੇਂ ਹੀ ਬਣਾਵਾਂਗੇ ਜਿਵੇਂ ਸਿੰਪਲ ਗਲਾ ਬਣਾਉਣੇ ਹੁੰਦੇ ਆ, ਸੈਂਟਰ ਨਾਲ ਸੈਂਟਰ ਮਿਲਾ ਕੇ ਇਸ ਤਰ੍ਹਾਂ ਵਿਚਕਾਰ ਰੱਖ ਲੈਣਾ। ਇੱਧਰ ਵੀ ਆਪਣਾ ਸੈਂਟਰ, ਤੁਸੀਂ ਸਿਲਾਈ ਵੀ ਲਾ ਸਕਦੇ ਹੋ ਵਿਚਾਲੇ ਹਿੱਲੇ ਨਾ। ਆਪਾਂ ਇਸ ਤਰ੍ਹਾਂ ਹੀ ਬਣਾ ਲਾਂਗੇ। ਹਿੱਲਣ ਨਹੀਂ ਦੇਣਾ ਗਲਾ ਬਿਲਕੁਲ ਵੀ। ਇੱਕ ਤਾਂ ਕੱਪੜਾ ਤਿਲਕਣਾ, ਜੇ ਗਲਾ ਹਿੱਲ ਗਿਆ ਫਿਰ ਗਲੇ ਦੀ ਸੈਟਿੰਗ ਨਹੀਂ ਆਉਣੀ, ਸ਼ੇਪ ਨਹੀਂ ਸਹੀ ਬਣਨੀ ਗਲੇ ਦੀ। ਇਸ ਤਰ੍ਹਾਂ ਹੁਣ ਇੱਧਰ ਸਿਲਾਈ ਲਾ ਲਾਂਗੇ। ਹੁਣ ਉੱਪਰਲੀ ਸਿਲਾਈ ਲਾ ਲੈਂਦੇ ਹਾਂ। ਗਲਾ ਤਾਂ ਆਪਾਂ ਸਿੰਪਲ ਤਰੀਕੇ ਨਾਲ ਹੀ ਬਣਾਉਣਾ, ਪਰ ਉੱਤੇ ਲੈਸ ਨਾਲ ਆਪਾਂ ਡਿਜ਼ਾਈਨਿੰਗ ਕਰ ਦਾਂਗੇ। ਗਲਾ ਲੱਗ ਗਿਆ ਆਪਣਾ, ਹੁਣ ਇਹਨੂੰ ਕਟਿੰਗ ਕਰ ਦਿੰਨੇ ਆ। ਚੁੰਡਾਂ 'ਚ ਟੱਕ ਲਾ ਦਾਂਗੇ ਚੰਗੀ ਤਰ੍ਹਾਂ, ਗਲਾ ਆਪਣਾ ਸਫਾਈ ਨਾਲ ਮੁੜ ਜੂਗਾ ਬਾਹਰ ਨੂੰ। ਹੁਣ ਇਸ ਤਰ੍ਹਾਂ ਇਹ ਤੇ ਕੱਚੀ ਸਿਲਾਈ ਲਾ ਲਾਂਗੇ ਮੋੜ ਕੇ। ਗਲਾ ਜਿਵੇਂ ਆਪਾਂ ਆਮ ਗਲਾ ਬਣਾਉਣੇ ਉਸੇ ਤਰ੍ਹਾਂ ਹੀ ਬਣੂਗਾ, ਪਰ ਉੱਤੇ ਲੈਸ ਨਾਲ ਆਪਾਂ ਡਿਜ਼ਾਈਨ ਬਣਾ ਦਾਂਗੇ।
ਆਹ ਆਪਣਾ ਸਿੰਪਲ ਤਰੀਕੇ ਨਾਲ ਇੱਕ ਵਾਰੀ ਗਲਾ ਬਣ ਗਿਆ ਜੀ। ਹੁਣ ਆਪਾਂ ਇਹਦੇ ਤੇ ਲਾਉਣੇ ਆ ਨਿਸ਼ਾਨ। ਆਪਾਂ ਕੀ ਕਰਨਾ ਜੀ, ਇਹਦੇ ਸੈਂਟਰ ਦੇ ਵਿੱਚ ਇੱਥੇ ਨਿਸ਼ਾਨ ਲਾ ਲੈਣਾ, ਬਿਲਕੁਲ ਵਿਚਾਲੇ ਚੁੰਡ 'ਚ। ਲੰਬਾਈ ਜਿੰਨੀ ਤੁਸੀਂ ਫੱਟੀ ਦੀ ਰੱਖਣੀ ਆ ਉਨੀ ਤੇ ਨਿਸ਼ਾਨ ਲਾ ਸਕਦੇ। ਆਪਾਂ ਸਾਢੇ ਤਿੰਨ ਸੱਤ ਇੰਚ ਰੱਖਾਂਗੇ। ਆਹ ਆਪਣੀ ਕਰੀਜ਼ ਬਣੀ ਹੋਈ ਹੈ ਜਿਹੜੀ ਇਹ ਵਿੱਚ ਬਿਲਕੁਲ ਸੈਂਟਰ 'ਚ ਆ, ਇਹਦੇ ਉੱਪਰ ਹੀ ਲੈਸ ਲਾਵਾਂਗੇ। ਹੁਣ ਜਿਹੜੀ ਆਪਣੀ ਲੈਸ ਆ ਇਹਨੂੰ ਆਪਾਂ ਇਸ ਤਰ੍ਹਾਂ ਇੱਧਰੋਂ ਰੱਖ ਲਓ ਭਾਵੇਂ ਤੁਸੀਂ, ਭਾਵੇਂ ਉੱਧਰਲੀ ਸਾਈਡ ਤੋਂ ਰੱਖ ਲਓ। ਆਪਾਂ ਉੱਧਰਲੀ ਸਾਈਡ ਤੋਂ ਰੱਖਾਂਗੇ। ਇੱਥੋਂ ਆਪਾਂ ਇਸ ਜਗ੍ਹਾ ਤੇ ਇੱਥੇ ਰੱਖ ਦਾਂਗੇ ਲੈਸ। ਇਹ ਜਰੀ ਵਾਲੀ ਲੈਸ ਆ, ਉੱਪਰ ਲੱਗੀ ਸੋਹਣੀ ਲੱਗੂਗੀ, ਵਿੱਚ ਦੇ ਕੇ ਲਾਉਂਦੇ ਸੀ ਤਾਂ ਇਹ ਕਰੜੀ ਜਿਹੀ ਚੁਭੂਗੀ। ਇਸ ਤਰ੍ਹਾਂ ਹੌਲੀ ਹੌਲੀ ਲਾਉਂਦੇ ਜਾਵਾਂਗੇ ਆਪਾਂ। ਇੱਥੋਂ ਆ ਕੇ ਚੁੰਡ ਤੋਂ ਐ ਚੱਕ ਕੇ ਇਸ ਤਰ੍ਹਾਂ ਮੋੜਨੀ ਹੈ। ਇਹਨੂੰ ਕਸ ਸਹਾਇਤਾ ਨਾਲ ਚੁੰਡ ਬਣਾ ਲਓ ਇੱਥੇ। ਫਿਰ ਇਸ ਤਰ੍ਹਾਂ ਇੱਧਰ ਨੂੰ ਮੋੜ ਲੈਣੀ ਹੈ। ਇੱਥੇ ਜਮਾਂ ਵਿਚਾਲੇ ਸੈਂਟਰ ਦੇ ਵਿੱਚ ਕਰਕੇ ਮੋੜਨੀ ਹੈ, ਕਿਉਂ ਆਪਾਂ ਵਿਚਾਲੋਂ ਲੈਸ ਜੋੜਾਂਗੇ। ਇੱਥੇ ਵੀ ਉਸੇ ਤਰ੍ਹਾਂ ਹੀ ਇਸ ਤਰ੍ਹਾਂ ਐਵੇਂ ਨੱਪ ਕੇ ਆ ਦੇਖੋ ਚੁੰਡ ਬਣ ਜਾਣੀ ਹੈ। ਇੱਧਰ ਨੂੰ ਮੋੜ ਲੈਣੀ ਹੁਣ। ਨੀਚੇ ਤੱਕ ਜਿੰਨੀ ਤੁਸੀਂ ਲੰਬਾਈ ਰੱਖਣੀ ਹੈ ਰੱਖ ਸਕਦੇ ਹੋ। ਵਿਚਾਲੋਂ ਆਪਾਂ ਜੋੜਨੀ ਹੈ, ਬਿਲਕੁਲ ਸੈਂਟਰ ਦੇ ਵਿੱਚ ਹੀ ਲਾਉਣੀ ਹੈ। ਇੱਥੋਂ ਇਸ ਤਰ੍ਹਾਂ ਚੁੰਡ ਬਣੂਗੀ ਜੀ, ਐਵੇਂ ਮੋੜ ਕੇ ਫਿਰ ਇੱਧਰ ਉੱਪਰ ਨੂੰ ਇੱਧਰਲੀ ਲੈਸ। ਫਿਰ ਇਸ ਲੈਸ ਨੂੰ ਇੱਧਰ ਨੂੰ ਮੋੜ ਲੈਣਾ ਹੁਣ ਹੈ। ਇਹ ਆਪਣੀ ਚੁੰਡ ਬਣ ਗਈ।
ਬਿਲਕੁਲ ਇਹਦੇ ਨਾਲ ਨਾਲ ਸਿਲਾਈ ਲਾਵਾਂਗੇ ਲੈਸ ਦੇ ਉੱਪਰ, ਜੋੜ ਕੇ ਲੈਸ ਲਾਉਣੀ ਹੈ ਵਿਚਾਲੋਂ। ਚੁੰਡ 'ਚ ਵੀ ਆ ਗਈ ਉਸੇ ਤਰ੍ਹਾਂ ਹੀ ਜੋੜ ਕੇ। ਹੁਣ ਇਸ ਤਰ੍ਹਾਂ ਇਸ ਲੈਸ ਨੂੰ ਐਂ ਕਰਕੇ ਇਹਦੀ ਚੁੰਡ ਬਣਾ ਲੈਣੀ ਇੱਥੇ ਵੀ। ਨਾਲੇ ਤਾਂ ਸਿੰਪਲ ਡਿਜ਼ਾਈਨ ਆ, ਨਾਲੇ ਸੌਖਾ, ਨਾਲੇ ਸੋਹਣਾ ਲੱਗਦਾ ਬਣਿਆ। ਇਹ ਲੈਸ ਆਪਣੀ ਜਰੀ ਵਾਲੀ ਸੀਗੀ, ਇਹਦੇ ਵਿੱਚ ਇਸ ਤਰ੍ਹਾਂ ਦਾ ਵਰਕ ਆ, ਉਹਦੇ ਨਾਲ ਮੈਚ ਕਰਦੀ ਲੈਸ ਆ। ਆ ਦੇਖੋ ਜੀ, ਇੱਕ ਸਿਲਾਈ ਤਾਂ ਲੱਗ ਗਈ ਆਪਣੀ, ਇੱਕ ਇੱਧਰਲੀ ਸਾਈਡ ਤੇ ਹੁਣ ਸਿਲਾਈ ਹੋਰ ਲਾ ਦਾਂਗੇ। ਪਹਿਲੀ ਸਿਲਾਈ ਤਾਂ ਆਪਾਂ ਹੌਲੀ ਹੌਲੀ ਲਾਈ ਆਰਾਮ ਨਾਲ, ਦੂਸਰੀ ਸਿਲਾਈ ਤਾਂ ਕਾਹਲੀ ਨਾਲ ਵੀ ਲਾ ਸਕਦੇ ਹਾਂ। ਇਸ ਤਰ੍ਹਾਂ ਚੁੰਡ ਤੇ ਸਿਲਾਈ ਲਾ ਦਾਂਗੇ ਚੰਗੀ ਤਰ੍ਹਾਂ ਮੁੜ ਕੇ। ਉਸੇ ਤਰ੍ਹਾਂ ਹੀ ਇੱਧਰਲੀ ਸਾਈਡ ਤੇ ਸਿਲਾਈ ਲਾ ਦਾਂਗੇ। ਆਹ ਦੇਖੋ ਜੀ, ਆਪਣਾ ਗਲਾ ਬਣ ਕੇ ਤਿਆਰ ਹੋ ਗਿਆ ਜੀ। ਤੁਸੀਂ ਇਹਦੇ ਵਿੱਚ ਬਟਨ ਵੀ ਲਾ ਸਕਦੇ ਹੋ ਸੂਟ ਨਾਲ ਦੇ, ਇਸ ਕਲਰ ਦੇ ਬਟਨ ਇਹਦੇ ਵਿੱਚ ਲਗਾ ਸਕਦੇ ਹੋ, ਪਰ ਆਪਾਂ ਇਵੇਂ ਹੀ ਰੱਖਾਂਗੇ। ਉਹਨਾਂ ਨੇ ਕਿਹਾ ਸਿੰਪਲ ਹੀ ਬਣਾਉਣਾ ਸੀ ਗਲਾ, ਸਿੰਪਲ ਹੀ ਰੱਖਣਾ ਸੀ, ਤਾਂ ਕਰਕੇ। ਦੇਖੋ ਜੀ, ਜੇਕਰ ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਵੀਡੀਓ ਦੇਖਣ ਲਈ।